ਹਰ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ। ਆਪਣੇ ਦਿਨ ਦੀ ਸ਼ੁਰੂਆਤ ਇੱਕ ਸਧਾਰਨ ਆਦਤ ਨਾਲ ਕਰੋ, ਨਿੰਬੂ ਪਾਣੀ ਨਾਲ। ਇਹ ਤੁਹਾਡੇ ਸਰੀਰ ਅਤੇ ਮਨ ਨੂੰ ਤਾਜ਼ਗੀ ਦਿੰਦਾ ਹੈ। ਆਪਣਾ ਨਾਸ਼ਤਾ ਸਮਝਦਾਰੀ ਨਾਲ ਚੁਣੋ। ਉੱਚ ਪ੍ਰੋਟੀਨ ਅਤੇ ਘੱਟ ਸ਼ੱਕਰ ਵਾਲਾ ਖਾਣਾ ਤੁਹਾਨੂੰ ਤਾਕਤ ਅਤੇ ਤੰਦਰੁਸਤੀ ਦਿੰਦਾ ਹੈ। ਹਰ ਖਾਣੇ ਤੋਂ ਬਾਅਦ ਸਿਰਫ ਦਸ ਮਿੰਟ ਤੁਰੋ। ਇਹ ਤੁਹਾਡੀ ਸਿਹਤ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਮਨ ਨੂੰ ਸ਼ਾਂਤੀ ਦਿੰਦਾ ਹੈ। ਹਰ ਰੋਜ਼ ਆਪਣੇ ਸਰੀਰ ਲਈ ਸਮਾਂ ਕੱਢੋ। ਕਸਰਤ ਸਿਰਫ ਤੁਹਾਡੇ ਸਰੀਰ ਨੂੰ ਹੀ ਨਹੀਂ, ਤੁਹਾਡੇ ਆਤਮ ਵਿਸ਼ਵਾਸ ਨੂੰ ਵੀ ਮਜ਼ਬੂਤ ਕਰਦੀ ਹੈ। ਆਪਣੇ ਸਰੀਰ ਨੂੰ ਸਹੀ ਪੋਸ਼ਣ ਦਿਓ। ਕਸਰਤ ਕਰਨ ਤੋਂ ਬਾਅਦ ਪ੍ਰੋਟੀਨ ਤੁਹਾਡੀ ਤਾਕਤ ਨੂੰ ਦੁਬਾਰਾ ਪੈਦਾ ਕਰਦੀ ਹੈ। ਪਾਣੀ ਪੀਣਾ ਨਾ ਭੁੱਲੋ। ਪਾਣੀ ਜੀਵਨ ਹੈ। ਇਹ ਤੁਹਾਡੇ ਸਰੀਰ ਅਤੇ ਮਨ ਨੂੰ ਸੰਤੁਲਿਤ ਰੱਖਦਾ ਹੈ। ਆਪਣੀ ਨੀਂਦ ਦੀ ਕਦਰ ਕਰੋ। ਸੱਤ ਤੋਂ ਅੱਠ ਘੰਟਿਆਂ ਦੀ ਨੀਂਦ ਤੁਹਾਡੇ ਸਰੀਰ ਨੂੰ ਠੀਕ ਕਰਦੀ ਹੈ ਅਤੇ ਤੁਹਾਡੀ ਤਾਕਤ ਨੂੰ ਵਧਾਉਂਦੀ ਹੈ। ਤਣਾਅ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ। ਧਿਆਨ, ਯੋਗਾ ਅਤੇ ਡੂੰਘੀ ਸਾਹ ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਹਨ।
ਯਾਦ ਰੱਖੋ, ਛੋਟੀਆਂ ਆਦਤਾਂ ਵੱਡੇ ਨਤੀਜੇ ਲਿਆਉਂਦੀਆਂ ਹਨ। ਅੱਜ ਤੋਂ ਸ਼ੁਰੂ ਕਰੋ, ਆਪਣੀ ਸਭ ਤੋਂ ਵਧੀਆ ਜ਼ਿੰਦਗੀ ਜੀਓ। ਇਹੋ ਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਅਤੇ ਹੇਠਾਂ ਮੌਜੂਦ ਘੰਟੀ ਦੇ ਬਟਨ ਨੂੰ ਦਬਾ ਕੇ ਨੋਟੀਫਿਕੇਸ਼ਨ ਸੈੱਟ ਕਰੋ।